ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸੁਮੀਤਪਾਲ ਸਿੰਘ, ਮੈਂ ਪ੍ਰੈਜ਼ੀਡੈਂਟ ਹਾਂ ਮੈਡੀਕਲ ਅਫਸਰ ਐਸ਼ੋਸੀਏਸ਼ਨ ਸਿਵਲ ਹਸਪਤਾਲ ਅੰਮ੍ਰਿਤਸਰ ਦਾ।
ਸੋ ਅੱਜ ਕੀ ਮੁੱਦਾ ਰਿਹਾ ਜਿਹਦੇ ਕਰਕੇ ਜਿਹੜੀ ਓਪੀਡੀ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ ਸੀ ਤੇ ਡਾਕਟਰਾਂ ਦੇ ਸਟਾਫ ਦੀ ਕਮੀ ਕਰਕੇ ਜਿਹੜੀ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ?
ਸਰ, ਗੱਲ ਇੱਦਾਂ ਹੈ ਕਿ ਜਿਹੜੀਆਂ ਐਮਰਜੈਂਸੀ ਡਿਊਟੀਆਂ ਨੇ ਨਾ, ਉਹ ਕਰਨ ਵਾਸਤੇ ਹੁਣ ਸਿਵਲ ਹਸਪੀਟਲ ਦੇ ਵਿੱਚ ਐਮਰਜੈਂਸੀ ਮੈਡੀਕਲ ਅਫਸਰ ਬਹੁਤ ਘੱਟ ਗਏ ਨੇ। ਕੁਝ ਡਾਕਟਰ ਛੁੱਟੀ 'ਤੇ ਚਲ ਗਏ ਨੇ, ਕੁਝ ਮੈਟਰਨਿਟੀ ਲੀਵ 'ਤੇ ਚਲ ਗਏ ਨੇ। ਉਹਦੇ ਕਰਕੇ ਕੀ ਹੁੰਦਾ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਜਿਹੜੇ ਕਿ ਓਪੀਡੀ ਚਲਾਉਂਦੇ ਨੇ, ਉਹਨਾਂ ਨੂੰ ਐਮਰਜੈਂਸੀ ਡਿਊਟੀਆਂ ਕਰਨੀਆਂ ਪੈ ਰਹੀਆਂ। ਹੁਣ ਜਿਹੜਾ ਡਾਕਟਰ ਰਾਤ ਨੂੰ ਐਮਰਜੈਂਸੀ ਡਿਊਟੀ ਕਰਕੇ ਜਾਏਗਾ, ਉਹ ਸਵੇਰੇ ਉੱਠ ਕੇ ਆਪਰੇਸ਼ਨ ਤੇ ਕਰ ਨਹੀਂ ਸਕਦਾ, ਸਾਰੀ ਓਪੀਡੀ ਤੇ ਕਰ ਨਹੀਂ ਸਕਦਾ। ਉਹਦੇ ਕਰਕੇ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਅਸੀਂ ਸਿਵਲ ਸਰਜਨ ਸਾਹਿਬ ਨੂੰ 2 ਦਿਨ ਪਹਿਲਾਂ ਬੇਨਤੀ ਕੀਤੀ ਸੀ ਕਿ ਸਰ, ਜਿਹੜੀਆਂ ਪੈਰੀਫਰੀ ਦੇ ਵਿੱਚ ਸੈਟਲਾਈਟ ਹਸਪੀਟਲ ਨੇ ਜਾਂ ਯੂਪੀਐਚਸੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਮੈਡੀਕਲ ਅਫਸਰ ਈਐਮਓ ਬੈਠੇ ਹੋਏ ਨੇ, ਉਹ ਜਿੱਥੇ ਜਿੱਥੇ ਵੀ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹ ਉੱਥੇ ਹੀ ਕੰਟੀਨਿਊ ਰੱਖਣ, ਪਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਡਿਊਟੀਆਂ ਉਹ ਸਿਵਲ ਹਸਪੀਟਲ ਅੰਮ੍ਰਿਤਸਰ ਐਜ਼ ਅ ਐਮਰਜੈਂਸੀ ਮੈਡੀਕਲ ਅਫਸਰ ਕਰ ਦਿਆ ਕਰਨ।
ਸੋ ਪੇਸ਼ੈਂਟ ਜਿੰਨੇ ਆਉਂਦੇ, ਲੋਕ ਜਿੰਨੇ ਆਉਂਦੇ, ਕਿੰਨਾ ਕੁ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਸਟਾਫ ਦੀ ਡਿਊਟੀ ਘੱਟ ਹੁੰਦੀ?
ਤੁਸੀਂ ਦੇਖੋ ਵੀ ਹੁਣ ਮੇਰੇ ਨਾਲ ਡਾਕਟਰ ਮਧੁਰ ਭੰਡਾਰ ਬੈਠੇ ਨੇ, ਆਰਥੋ ਸਪੈਸ਼ਲਿਸਟ ਨੇ। ਇਹ ਜੇ ਨਾਈਟ ਡਿਊਟੀ ਕਰਕੇ ਰਾਤ ਨੂੰ ਜਾਣਗੇ ਤੇ ਸਵੇਰੇ ਉੱਠ ਕੇ ਜਿਹੜੇ ਇਹਨਾਂ ਨੇ ਮੈਡੀਕਲ ਬਣਾਉਣੇ ਨੇ, ਜਿਨ੍ਹਾਂ ਨੂੰ ਸਰਜਰੀ ਦਾ ਟਾਈਮ ਦਿੱਤਾ ਜਾਂ ਜਿਨ੍ਹਾਂ ਨੂੰ ਓਪੀਡੀ ਦਾ ਟਾਈਮ ਦਿੱਤਾ, ਉਹ ਸਾਰੇ ਮਰੀਜ਼ ਖਾਲੀ ਹੱਥ ਵਾਪਸ ਜਾਂਦੇ ਨੇ, ਪਰੇਸ਼ਾਨ ਹੁੰਦੇ ਨੇ। ਪਹਿਲਾਂ 2-2 ਘੰਟੇ ਲੱਭਦੇ ਨੇ ਵੀ ਡਾਕਟਰ ਹੈ ਕਿੱਥੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਡਾਕਟਰ ਕਿੱਥੇ ਹੈ ਜਾਂ ਡਾਕਟਰ ਸਾਹਿਬ ਅੱਜ ਆਏ ਨਹੀਂ, ਤੁਸੀਂ ਹਿਸਾਬ ਲਾਓ ਵੀ ਜੇ ਕੋਈ ਬੰਦਾ ਬਾਬੇ ਬਕਾਲੇ ਵਾਲੇ ਪਾਸਿਓਂ ਆ ਰਿਹਾ ਜਾਂ ਕੋਈ ਅਜਨਾਲੇ ਵਾਲੇ ਪਾਸਿਓਂ ਐਡੀ ਦੂਰੋਂ ਆ ਰਿਹਾ, 2.5-2.5 ਘੰਟੇ ਦਾ ਸਫ਼ਰ ਬੱਸ 'ਤੇ ਕਰਕੇ ਆ ਰਹੇ ਨੇ, ਆਉਂਦਿਆਂ ਨੂੰ ਪਤਾ ਲੱਗੇ ਵੀ ਉਹ ਡਾਕਟਰ ਦੀ ਰਾਤੀ ਨਾਈਟ ਲੱਗ ਗਈ ਸੀ। ਕਿਉਂ? ਕਿਉਂਕਿ ਜੀ ਐਮਰਜੈਂਸੀ ਮੈਡੀਕਲ ਅਫਸਰ ਨਹੀਂ ਸੀ ਅਵੇਲੇਬਲ ਹੈਗਾ, ਕਿਸੇ ਨੂੰ ਕੋਈ ਕੰਮ ਪੈ ਗਿਆ ਸੀ, ਕੋਈ ਛੁੱਟੀ ਤੇ ਚਲ ਗਿਆ, ਅਚਾਨਕ ਛੁੱਟੀ ਲੈ ਕੇ ਚਲ ਗਿਆ। ਤੇ ਜਦੋਂ ਕੋਈ ਅਚਾਨਕ ਛੁੱਟੀ ਲੈ ਕੇ ਚਲ ਗਿਆ ਤੇ ਡਾਕਟਰ ਮਧੁਰ ਭੰਡਾਰ ਨੂੰ, ਮੈਨੂੰ ਜਾਂ ਕਿਸੇ ਹੋਰ ਡਾਕਟਰ ਸਪੈਸ਼ਲਿਸਟ ਨੂੰ ਤੂੰ ਕਹਿ ਤਾ ਵੀ ਤੂੰ ਨਾਈਟ ਕਰ, ਤੇ ਜਿਹੜਾ ਉਹਦੇ ਸਵੇਰ ਦੇ ਜਿਹੜਾ ਉਹਦਾ ਸ਼ਡਿਊਲ ਬਣਿਆ ਹੋਇਆ, ਉਹ ਤਾਂ ਸਾਰਾ ਖਤਮ ਹੋ ਗਿਆ ਨਾ।
ਸੋ ਆਸ਼ਵਾਸਨ ਕੀ ਮਿਲਿਆ ਅੱਜ ਉੱਚ ਅਧਿਕਾਰੀਆਂ?
ਅੱਜ ਆਸ਼ਵਾਸਨ ਸਾਨੂੰ ਇਹ ਦਿੱਤਾ ਗਿਆ ਕਿ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਕੋਈ ਸਖਤ ਐਕਸ਼ਨ ਲਓ, ਵੀ ਯਕੀਨੀ ਬਣਾਓ, ਕਿਉਂਕਿ ਜਿਹੜੇ ਯੂਪੀਐਚਸੀ ਵਾਲੇ ਡਾਕਟਰਾਂ ਦਾ ਰੋਸਟਰ ਕੱਢਿਆ ਗਿਆ ਨਾ, ਉਹ ਆਪਣੀ ਡਿਊਟੀਆਂ ਤੇ ਹਾਜ਼ਰੀ ਨਹੀਂ ਦੇ ਰਹੇ, ਉਹ ਨਹੀਂ ਆ ਰਹੇ। ਤੇ ਅੱਜ ਸਿਵਲ ਸਰਜਨ ਸਾਹਿਬ ਨੇ ਆਸ਼ਵਾਸਨ ਸਾਨੂੰ ਦਿੱਤਾ ਹੈ, ਸਾਨੂੰ ਬੜੀ ਹੋਪ ਹੈ ਉਹਨਾਂ ਤੋਂ। ਐਸਐਮਓ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਜਿੱਦਾਂ ਕਿੱਦਾਂ ਜੋ ਮਰਜ਼ੀ ਹੋਵੇ, ਜਿਨ੍ਹਾਂ ਦੇ ਰੋਸਟਰ 'ਚ ਡਿਊਟੀ ਲੱਗੀ ਹੈ, ਉਹ ਆਉਣਗੇ, ਹਰ ਹਾਲਤ ਵਿੱਚ ਆ ਕੇ ਆਪਣੀਆਂ ਡਿਊਟੀਆਂ ਕਰਨਗੇ। ਇਹਦੇ ਵਿੱਚ ਕੋਈ ਕਿੰਤੂ ਜਾਂ ਪਰੰਤੂ ਵਾਲੀ ਗੱਲ ਨਹੀਂ ਹੈਗੀ।
ਸਰਕਾਰ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਸਿਹਤ ਸੇਵਾਵਾਂ ਬਿਹਤਰ ਕਰਨ ਦੇ, ਲੇਕਿਨ ਅਜਿਹੀਆਂ ਗੱਲਾਂ ਜਦੋਂ ਸਾਹਮਣੇ ਆਉਂਦੀਆਂ, ਸਟਾਫ ਦੀ ਕਮੀ ਦੀ ਗੱਲ ਕਹਿ ਲਓ, ਤੇ ਕੀ ਲੱਗਦਾ ਵੀ ਸਰਕਾਰ ਦੇ ਜਿਹੜੇ ਦਾਅਵੇ ਨੇ ਕਿੰਨੇ ਕੁ ਲੋਕਾਂ ਦੇ ਹਿੱਤ ਵਿੱਚ?
ਦੇਖੋ, ਸਰਕਾਰ ਦੀਆਂ ਜਿਹੜੀਆਂ ਸੇਵਾਵਾਂ ਨੇ, ਸਰਕਾਰ ਨੇ ਤੁਹਾਨੂੰ ਇੱਥੇ ਸਿਵਲ ਹਸਪਤਾਲ ਦੇ ਵਿੱਚ ਸਪੈਸ਼ਲਿਸਟ ਦਿੱਤੇ ਨੇ, ਬਸ ਉਹਨਾਂ ਨੂੰ ਮੌਕਾ ਦਿਓ ਲੋਕਾਂ ਦੀ ਸੇਵਾ ਕਰਨ ਦਾ। ਜਦੋਂ ਸਪੈਸ਼ਲਿਸਟ ਐਮਰਜੈਂਸੀ ਡਿਊਟੀ ਕਰੇਗਾ, ਤੁਸੀਂ ਸਮਝੋ ਕਿ ਉਹਦੀ ਪਾਵਰ ਤੁਸੀਂ ਅੱਧੀ ਘਟਾ ਦਿੱਤੀ ਹੈ, ਠੀਕ ਹੈ ਨਾ? ਤੋ ਬੇਨਤੀ ਹੈ ਕਿ ਸਪੈਸ਼ਲਿਸਟ ਨੂੰ ਸਪੈਸ਼ਲਿਸਟ ਰਹਿਣ ਦਿੱਤਾ ਜਾਵੇ ਤੇ ਈਐਮਓ ਦੀ ਵੱਧ ਤੋਂ ਵੱਧ ਭਰਤੀ ਕੀਤੀ ਜਾਵੇ।
ਅਗਰ
ਦੇਖੋ, ਅਜੇ ਤਾਂ ਸਰ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਅੱਜ ਰਾਤ ਨੂੰ, ਕੱਲ੍ਹ ਤੱਕ ਅਸੀਂ ਵੇਖਾਂਗੇ ਵੀ ਇਹ ਈਐਮਓ ਆਉਂਦੇ ਨੇ। ਜੇ ਨਹੀਂ ਆਉਂਦੇ ਤੇ ਸਾਡੀ ਇਹੀ ਹੈ, ਦੇਖੋ, ਇਹ ਮੁਲਾਜ਼ਮ ਦੇ ਹੱਥ ਕੁਛ ਨਹੀਂ ਹੁੰਦਾ, ਅਸੀਂ ਤੇ ਪੈਨ ਡਾਊਨ ਸਟ੍ਰਾਈਕ ਹੀ ਕਰ ਸਕਦੇ ਹਾਂ। ਅਸੀਂ ਪੈਨ ਡਾਊਨ ਸਟ੍ਰਾਈਕ ਕਰਾਂਗੇ ਤਾਂ ਜੋ ਸਰਕਾਰ ਇਹ ਚੀਜ਼ ਸਮਝੇ ਕਿ ਕਿੰਨੀ ਕੁ ਜ਼ਰੂਰਤ ਹੈ ਸਪੈਸ਼ਲਿਸਟ ਦੀ। ਬਸ ਇਹੀ।
ਜਿਹੜੇ ਮਰੀਜ਼ ਖੱਜਲ ਖਰਾਬ ਹੋਣਗੇ ਫਿਰ ਕੋਈ?
ਦੇਖੋ, ਮਰੀਜ਼ ਖੱਜਲ ਖੁਆਰ, ਐਮਰਜੈਂਸੀ ਦੇ ਵਿੱਚ ਹੀ ਅਸੀਂ ਜਾ ਕੇ ਬੈਠਾਂਗੇ। ਐਮਰਜੈਂਸੀ ਸਰਵਿਸਿਜ਼ ਕਦੀ ਨਹੀਂ ਬੰਦ ਹੋਣਗੀਆਂ।
ਮਿਨੀਮਮ ਡਾਕਟਰ ਸਾਹਿਬ, ਕਿੰਨੇ ਡਾਕਟਰ ਇੱਥੇ ਹੁੰਦੇ ਆ ਤੇ ਇਸ ਟਾਈਮ ਕਿੰਨੇ ਆ?
ਸਾਡੇ ਹਸਪਤਾਲ ਦੇ ਵਿੱਚ ਮੈਡੀਸਿਨ ਸਪੈਸ਼ਲਿਸਟ ਦੀ ਬਹੁਤ ਸ਼ਾਰਟੇਜ ਹੈ, ਸਰਜਰੀ ਦੇ ਸਪੈਸ਼ਲਿਸਟ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ। ਇਹ ਸ਼ਾਰਟੇਜ ਦੇ ਕਰਕੇ ਮਰੀਜ਼ ਬਹੁਤ ਖੱਜਲ ਖੁਆਰ ਹੋ ਰਹੇ ਨੇ। ਅਮਰਨਾਥ ਯਾਤਰਾ 'ਤੇ ਵੀ ਜਿਹੜੇ ਮਰੀਜ਼ਾਂ ਨੇ ਜਾਣਾ ਸੀ, ਉਹਨਾਂ ਨੂੰ ਵੀ ਬਹੁਤ ਮੁਸ਼ਕਲਾਂ ਆਈਆਂ ਨੇ। ਤਾਂ ਕਿਰਪਾ ਕਰਕੇ ਇਹ ਵੈਕੈਂਸੀਆਂ ਸਰਕਾਰ ਛੇਤੀ ਤੋਂ ਛੇਤੀ ਭਰੇ।